ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਰਤ ਦੇ ਵਿੱਚ ਸੁਣਦੇ ਹਾਂ ਕਿ ਡੈਮੋਕ੍ਰੇਸੀ ਹੈ, ਵੀ ਵੋਟਾਂ ਪੈਂਦੀਆਂ, ਅਸੀਂ ਆਪਣੇ ਮਨਪਸੰਦ ਦਾ ਲੀਡਰ ਚੁਣਦੇ ਹਾਂ ਤੇ ਉਹ ਸਰਕਾਰ ਬਣਾਉਂਦਾ ਤੇ ਬਾਅਦ ਦੇ ਵਿੱਚ ਲੋਕਾਂ ਦਾ ਭਲਾ ਕਰਦਾ। ਅਸਲ ਦੇ ਵਿੱਚ ਹੋ ਇਦੋਂ ਉਲਟ ਰਿਹਾ। ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਸੁਣਦੇ ਹਾਂ ਆਪਾਂ ਜਿਹੜੇ ਲੀਡਰ ਹੈ। ਉਹ ਪਿੱਛੇ ਜੇ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਭਿੰਡਰਾਂ ਵਾਲਾ ਬਣਨ ਨੂੰ ਫਿਰਦੇ ਸੀ ਤੇ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਕਰਤਾ ਤੇ ਉੱਥੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਆ। ਹੁਣ ਇਹ ਪੁੱਛਣ ਵਾਲਾ ਹੋਵੇ ਵੀ ਪਾਠ ਕਰਨਾ ਸਾਡੇ ਲਈ ਕੋਈ ਸਜ਼ਾ ਨਹੀਂ ਹੈਗੀ, ਸਾਡੇ ਲਈ ਭਾਗ ਹੈ ਤਾਂ ਸਾਡੇ ਕਿ ਅਸੀਂ ਸਾਨੂੰ ਪਾਠ ਕਰਨ ਨੂੰ ਮਿਲਦਾ। ਗੁਰੂ ਸਾਹਿਬ ਦਾ ਨਾਮ ਲੈਣਾ, ਗੁਰੂ ਸਾਹਿਬ ਦਾ ਪਾਠ ਕਰਨਾ, ਇਹ ਸਾਡੇ ਲਈ ਭਾਗਾਂ ਵਾਲੀ ਗੱਲ ਹੈ। ਕਮਾਲ ਦੀ ਗੱਲ ਇਹ ਹੈ ਕਿ ਦਿੱਲੀ ਤੋਂ ਇਹ ਫੈਸਲਾ ਹੁੰਦਾ ਕਿ ਪੰਜਾਬ ਦੇ ਵਿੱਚ ਇੱਦਾਂ ਦਾ ਕੁਛ ਹੋ ਰਿਹਾ ਤੇ ਉਸ ਨੂੰ ਆਪਾਂ ਠੱਲ੍ਹ ਪਾਉਣੀ ਹੈ, ਤੇ ਪੰਜਾਬ ਇੱਕ ਅਲੱਗ ਸੂਬਾ, ਉੱਥੋਂ ਦੀ ਅਲੱਗ ਸਰਕਾਰ ਹੈ, ਉਹ ਆਪਣਾ ਕੋਈ ਫੈਸਲਾ ਨਹੀਂ ਲੈ ਸਕਦੀ। ਮਤਲਬ ਫੈਡਰਲ ਸਿਸਟਮ ਤਾਂ ਖਤਮ ਹੀ ਹੋ ਗਿਆ। ਇੱਥੋਂ ਤੱਕ ਇਹਦਾ ਮਤਲਬ ਇਹ ਹੈ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਜਿੱਦਾਂ ਦੇ ਫੈਸਲੇ ਤਾਂਹ ਤੋਂ ਹੁੰਦੇ ਹੈ ਉੱਦਾਂ ਦੇ ਥੱਲੇ ਉਹਨਾਂ 'ਤੇ ਅਮਲ ਕਰ ਦਿੱਤਾ ਜਾਂਦਾ, ਨਾ ਹੀ ਉਹਨਾਂ ਦਾ ਕੋਈ ਆਪਣਾ ਫੈਸਲਾ ਹੁੰਦਾ ਕਿ ਅਸੀਂ ਕੀ ਕਰਨਾ। ਇੱਦਾਂ ਹੀ ਜਿਹੜੀਆਂ ਸਰਕਾਰਾਂ ਇਹ ਆਪਣੇ ਤਰੀਕੇ ਨਾਲ ਕੋਈ ਵੀ ਆਵਾਜ਼ ਮਾੜੀ ਮੋਟੀ ਜੇਕਰ ਉੱਠਦੀ ਹੈ ਤਾਂ ਉਹਨੂੰ ਦਬਾਉਣਾ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਤਾਂ ਜੋ ਇਹਨਾਂ ਨੂੰ ਕੋਈ ਮਾੜਾ ਨਾ ਕਹਿ ਸਕੇ। ਹੁਣ ਪਿੱਛੇ ਜਿਹੇ ਤੁਸੀਂ ਦੇਖਿਆ ਹੋਊਗਾ ਕਿ ਮਹਾਰਾਸ਼ਟਰ ਦੇ ਵਿੱਚ Kunal Kamra ਜਿਹੜਾ ਕਮੇਡੀਅਨ ਹੈ, ਉਹਨੇ ਕਮੇਡੀ ਕੀਤੀ, ਉਹਨੇ ਕਿਸੇ ਦਾ ਨਾਮ ਨਹੀਂ ਲਿਆ। ਇਹ ਜਿਹੜੇ ਕਲਾਕਾਰ ਹੁੰਦੇ ਆ, ਚਾਹੇ ਕਵੀ ਹੋਵੇ, ਚਾਹੇ ਕੋਈ ਫਿਲਮਕਾਰ ਹੋਵੇ, ਚਾਹੇ ਕੋਈ ਕਮੇਡੀਅਨ ਹੋਵੇ ਜਾਂ ਕੋਈ ਵੀ ਹੋਵੇ, ਉਹ ਸਮਾਜ ਦੇ ਵਿੱਚ ਜਿਹੜਾ ਕੁਛ ਹੋ ਰਿਹਾ ਉਹਦੇ ਬਾਰੇ ਦੱਸ ਰਹੇ ਆ। ਪਰ ਜੇਕਰ ਚੋਰ ਦੀ ਦਾੜ੍ਹੀ 'ਚ ਤਿਣਕੇ ਵਾਲੀ ਗੱਲ ਹੈ, ਪਰ ਗੱਲ ਕਿਸੇ 'ਤੇ ਵੀ ਕੀਤੀ ਹੋਵੇ ਤੇ ਉਹਨਾਂ ਨੂੰ ਲੱਗੇ ਕਿ ਮੇਰੇ 'ਤੇ ਕੀਤੀ ਹੈ, ਇਹਦਾ ਮਤਲਬ ਤੀਰ ਨਿਸ਼ਾਨੇ 'ਤੇ ਲੱਗਿਆ। ਤੇ ਉਸ ਤੋਂ ਬਾਅਦ ਉਹ ਬਹੁਤ ਸਾਰੇ ਕਹਿ ਸਕਦੇ ਹਾਂ ਦਿਹਾੜੀ 'ਤੇ ਬੰਦੇ ਹੋਣਗੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਗੱਲਬਾਤ ਕੀ ਆ, ਹੋਇਆ ਕੀ ਹੈ। ਤੇ ਜਿੱਥੇ ਉਹਨੇ ਸ਼ੋਅ ਕੀਤਾ ਸੀ ਦੋ ਮਹੀਨੇ ਬਾਅਦ ਤੋੜ ਫੋੜ ਉੱਥੇ ਹੁੰਦੀ ਹੈ। ਤੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਕਿ ਉਹ ਮਾਫੀ ਮੰਗੇ ਕਿ ਉਹਨੇ ਇਹੋ ਜਿਹਾ ਵਿਅੰਗ ਕਿਉਂ ਕੀਤਾ। ਤੇ ਰਾਜਨੀਤੀ ਹੁੰਦੀ ਹੈ, ਵਿਰੋਧੀ ਧਿਰ ਕਹਿੰਦਾ ਕਿ ਉਹਨੇ ਸਹੀ ਕੀਤਾ, ਜਿਹੜਾ ਮੌਜੂਦਾ ਪਾਰਟੀ ਆ ਉਹ ਕਹਿੰਦੀ ਹੈ ਕਿ ਜਿਹੜੀ ਕਿ ਸੱਤਾ ਦੇ ਵਿੱਚ ਹੈ ਉਹ ਕਹਿੰਦੀ ਹੈ ਕਿ ਉਹ ਮਾਫੀ ਮੰਗੇ। ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਉੱਠਣੀ ਨਹੀਂ ਦਿੱਤੀ ਜਾ ਰਹੀ। ਲੀਡਰ ਜਿਹੜੇ ਆ ਉਹ ਆਪਣੇ ਆਪ ਨੂੰ ਇਹ ਸਮਝ ਰਿਹਾ ਕਿ ਇੱਕ ਵਾਰੀ ਅਸੀਂ ਸੱਤਾ 'ਚ ਆ ਗਏ ਹਾਂ, ਇੱਕ ਵਾਰੀ ਸਾਡੇ ਹੱਥ 'ਚ ਕਮਾਨ ਆ ਗਈ ਹੈ ਤੇ ਅਸੀਂ ਜਿਵੇਂ ਮਰਜ਼ੀ ਉਵੇਂ ਕਰਾਂਗੇ। ਪਰ ਇਹ ਚੀਜ਼ਾਂ ਕੋਈ ਬਹੁਤਾ ਦੇਰ ਨਹੀਂ ਚੱਲਦੀਆਂ ਹੁੰਦੀਆਂ। ਇੱਕ ਬਾਤ ਹੈ ਮੇਰਾ ਬਾਪੂ ਸੁਣਾਉਂਦਾ ਹੁੰਦਾ ਕਿ ਗਿੱਦੜ ਸੀਗੇ ਬਹੁਤ ਸਾਰੇ। ਉਹ ਗਿੱਦੜਾਂ ਨੇ ਸੋਚਿਆ ਵੀ ਯਾਰ ਐ ਤਾਂ ਸਾਡਾ ਲੋਟ ਨਹੀਂ ਹੋਣਾ, ਐ ਤਾਂ ਅਸੀਂ ਖਤਰੇ 'ਚ ਰਵਾਂਗੇ, ਵੀ ਕਿਉਂ ਨਾ ਇਹ ਹੋਵੇ ਕਿ ਆਪਾਂ ਇੱਕ ਲੀਡਰ ਚੁਣ ਲਈਏ ਆਪਣਾ। ਡੈਮੋਕ੍ਰੇਸੀ ਆ ਗਈ ਉਹਨਾਂ 'ਚ ਵੀ, ਵੀ ਇੱਕ ਲੀਡਰ ਚੁਣ ਲਈਏ ਤੇ ਉਹ ਜਿਹੜਾ ਲੀਡਰ ਹੋਊਗਾ ਉਹ ਸਾਨੂੰ ਸੇਧ ਦੇਊਗਾ, ਜਿਵੇਂ ਉਹ ਕਹੂਗਾ ਆਪਾਂ ਉਵੇਂ ਹੀ ਕਰਾਂਗੇ। ਕਿਉਂਕਿ ਬਹੁਤੇ ਬੰਦਿਆਂ 'ਚ ਗੱਲ ਹੁੰਦੀ ਹੈ ਤਾਂ ਕਿਸੇ ਫੈਸਲੇ 'ਤੇ ਨਹੀਂ ਪਹੁੰਚਦੇ। ਉਹ ਕਹਿੰਦੇ ਵੀ ਠੀਕ ਆ।
ਉਹਨਾਂ ਨੇ ਇੱਕ ਲੀਡਰ ਚੁਣ ਲਿਆ। ਉਹ ਕਹਿੰਦੇ ਵੀ ਆਪਾਂ ਸਾਰੇ ਇੱਕੋ ਜਿਹੇ, ਆਪਾਂ ਨੂੰ ਪਤਾ ਕਿਵੇਂ ਚੱਲੂਗਾ ਵੀ ਇਹ ਆਪਣਾ ਲੀਡਰ ਹੈ? ਤਾਂ ਉਹਨਾਂ ਨੇ ਕੀ ਕੀਤਾ, ਕਹਿੰਦੇ ਇੱਦਾਂ ਕਰਦੇ ਆ ਵੀ ਜਿਹੜਾ ਇਹ ਲੀਡਰ ਹੈ ਨਾ, ਇਹਦੀ ਪੂਛ ਤੇ ਡੰਡਾ ਬੰਨ੍ਹ ਦਿੰਦੇ ਆ। ਚਲੋ ਭਾਈ, ਲੀਡਰ ਦੀ ਪੂਛ ਤੇ ਡੰਡਾ ਬੰਨ੍ਹਤਾ। ਲੀਡਰ ਪੂਰੀ ਹਵਾ 'ਚ ਆਪਦੀ ਘਰ ਵਾਲੀ ਸਾਹਮਣੇ ਕਵੇ ਹੈ ਨਾ ਵੀ ਮੈਂ ਲੀਡਰ ਹਾਂ, ਉਹਦੀ ਘਰ ਵਾਲੀ ਵੀ ਪੂਰਾ ਐਂ ਵੀ ਪ੍ਰਧਾਨ ਬਣ ਗਿਆ ਸਾਡੇ ਵਾਲਾ। ਤੇ ਆਥਣੇ ਗਿੱਦੜ ਆਮ ਤੌਰ ਤੇ ਪਿੰਡਾਂ 'ਚ ਜਾਂਦੇ ਹੁੰਦੇ ਆ, ਤੇ ਜਦੋਂ ਪਿੰਡ 'ਚ ਗਏ ਤੇ ਮਗਰ ਕੁੱਤੇ ਪੈ ਗਏ। ਜਦੋਂ ਕੁੱਤੇ ਪੈ ਗਏ ਤੇ ਫੇਰ ਆਪਦੀਆਂ ਖੱਡਾਂ ਵੱਲ ਨੂੰ ਭੱਜੇ ਸਾਰੇ ਗਿੱਦੜ। ਜਦੋਂ ਖੱਡਾਂ ਵੱਲ ਨੂੰ ਭੱਜੇ, ਸਾਰੇ ਗਿੱਦੜ ਆਪਦੀਆਂ ਖੱਡਾਂ 'ਚ ਵੜ ਗਏ ਤੇ ਗਿੱਦੜੀ ਵੀ ਵੜ ਗਈ। ਜਦੋਂ ਗਿੱਦੜ ਵੜਨ ਲੱਗਿਆ ਤੇ ਗਿੱਦੜ ਦਾ ਨਾ ਡੰਡਾ ਅੜ ਗਿਆ। ਉਹ ਕਹਿੰਦੀ ਵੀ ਗਿੱਦੜਾ ਆ ਜਾ ਗਾਹਾਂ, ਕੀ ਚੱਕਰ ਪੈ ਗਿਆ, ਪ੍ਰਧਾਨ ਸਾਹਿਬ ਗਾਹਾਂ। ਉਹ ਉਹ ਕਹਿੰਦਾ ਕੀ ਦੱਸਾਂ, ਗਾਹਾਂ ਤਾਂ ਆ ਜਾ, ਕਹਿੰਦਾ ਲੀਡਰੀ ਅੜੀ ਪਈ ਹੈ।